ਅਲਫਾਜ਼ ਪੰਜਾਬੀ ਦੇ ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ। ਇਹ ਕਹਾਣੀ Hakam Singh Meet ਬੌਂਦਲੀ ਉਹਨਾਂ ਦੀ ਕਲਮ ਚੋਂ। ਪੰਮੀ ਦੀ ਸਹੇਲੀ 10ਵੀਂ ਪਾਸ ਕਰਕੇ ਕੈਨੇਡਾ ਗਈ ਨੂੰ ਕਾਫੀ ਟਾਈਮ ਹੋ ਚੁੱਕਿਆ ਸੀ। ਵਾਹਿਗੁਰੂ ਵੱਲੋਂ ਘਰ ਵਿੱਚ ਖੁਸ਼ੀਆਂ ਦੀ ਪ੍ਰਾਪਤੀ ਹੋਈ ਕਿ ਪੰਮੀ ਦੇ ਵੱਡੇ ਵੀਰ ਮੀਤ ਦੇ ਵਿਆਹ ਤੋਂ 10-12 ਸਾਲਾਂ ਬਾਅਦ ਰੱਬ ਨੇ ਲਾਲ ਦੀ ਬਖਸ਼ਿਸ਼ ਕੀਤੀ। ਘਰ ਵਿੱਚ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ। ਫਿਰ ਸਾਰਿਆਂ ਦੀ ਤਰਫੋਂ ਲੋਹੜੀ ਵੰਡਣ ਦਾ ਪ੍ਰੋਗਰਾਮ ਉਲੀਕਿਆ ਗਿਆ। ਸਾਰੇ ਸਾਕ ਸੰਬੰਧੀਆਂ ਨੂੰ ਨਿਮਰਤਾ ਨਾਲ ਲੋਹੜੀ ਦੇ ਪ੍ਰੋਗਰਾਮ ਤੇ ਪਹੁੰਚਣ ਦਾ ਸੰਦੇਸ਼ ਦਿੱਤਾ ਗਿਆ। ਉਸ ਨੇ ਆਪਣੀ ਕੈਨੇਡਾ ਗਈ ਸਹੇਲੀ ਪਾਲੀ ਨੂੰ ਵੀ ਸੁਨੇਹਾ ਭੇਜ ਦਿੱਤਾ। ਪ੍ਰੋਗਰਾਮ ਵਾਲੇ ਦਿਨ ਮਿੱਤਰ ਬੇਲੀ ਅਤੇ ਸਾਕ ਸੰਬੰਧੀ ਰਿਸ਼ਤੇਦਾਰ ਦਿੱਤੇ ਗਏ ਟਾਈਮ ਮੁਤਾਬਕ ਪਹੁੰਚ ਚੁੱਕੇ ਸਨ। ਸਾਰੇ ਖਾ ਪੀ ਰਹੇ ਸੀ ਅਤੇ ਖੁਸ਼ੀ ਮਨਾ ਰਹੇ ਸੀ। ਪਰ ਉਹ ਵਿਚਾਰੀ ਉਦਾਸ ਬੈਠੀ ਸੀ ਕਿਉਂਕਿ ਉਸ ਦੀ ਕੈਨੇਡਾ ਵਾਲੀ ਸਹੇਲੀ ਲੇਟ ਸੀ। ਕਾਫੀ ਇੰਤਜ਼ਾਰ ਤੋਂ ਬਾਅਦ ਜਦੋਂ ਉਹ ਆਈ ਤਾਂ ਸਾਰਿਆਂ ਦੀ ਨਿਗਾਹ ਉਸ ਉੱਪਰ ਹੀ ਉੱਠ ਰਹੀ ਸੀ। ਸਾਰਿਆਂ ਨੂੰ ਮਿਲਣ ਤੋਂ ਬਾਅਦ ਪਾਲੀ ਉਸ ਨੂੰ ਨਾਲ ਲੈ ਕੇ ਆਪਣੀ ਭਰਜਾਈ ਕੋਲ ਹੀ ਬੈਠ ਗਈ। ਉਹ ਆਪਣੇ ਭੁੱਖੇ ਰੋਂਦੇ ਬੱਚੇ ਨੂੰ ਦੁੱਧ ਪਿਲਾ ਰਹੀ ਸੀ। ਉਸ ਦੀ ਸਹੇਲੀ ਪਾਲੀ ਕਹਿਣ ਲੱਗੀ ਕਿ ਮੈਨੂੰ ਨਹੀਂ ਇਹ ਦੇਸੀ ਜਿਹੀਆਂ ਜਨਾਨੀਆਂ ਚੰਗੀਆਂ ਲੱਗਦੀਆਂ। ਜਿੱਥੇ ਵੀ ਦੇਖਦੀਆਂ ਨੇ ਆਪਣਾ ਸਾਰਾ ਢਿੱਡ ਨੰਗਾ ਕਰਕੇ ਬੱਚੇ ਨੂੰ ਦੁੱਧ ਪਿਲਾਉਣ ਲੱਗ ਜਾਂਦੀਆਂ ਨੇ। ਬੱਸਾਂ ਦੇ ਅੱਡੇ ਤੇ, ਬਾਜ਼ਾਰ 'ਚ ਵੇਖ ਲਵੋ, ਚਾਹੇ ਵਿਆਹ ਦਾ ਇਕੱਠ ਹੋਵੇ, ਚਾਹੇ ਹੋਰ ਪ੍ਰੋਗਰਾਮ ਹੋਵੇ, ਆਪਣਾ ਸੂਟ ਉੱਪਰ ਚੁੱਕਣਗੀਆਂ, ਬੱਚੇ ਨੂੰ ਦੁੱਧ ਪਿਲਾਉਣ ਬੈਠ ਜਾਣਗੀਆਂ। ਪੰਮੀ ਨੇ ਕੋਈ ਜਵਾਬ ਨਾ ਦਿੱਤਾ, ਉਹ ਚੁੱਪ ਸੀ। ਪਰ ਭਰਜਾਈ ਤੋਂ ਕਹੇ ਬਗੈਰ ਰਿਹਾ ਨਾ ਗਿਆ। ਉਹ ਬੋਲੀ, ਬੱਚੇ ਪ੍ਰਤੀ ਮੋਹ ਇੱਕ ਮਾਂ ਹੀ ਜਾਣ ਸਕਦੀ ਹੈ, ਦੂਜੇ ਨੂੰ ਕੀ ਪਤਾ। ਇੰਨੀ ਗੱਲ ਕਹਿ ਕੇ ਚੁੱਪ ਕਰ ਗਈ। ਜਦੋਂ ਪਾਲੀ ਦਾ ਵਿਆਹ ਹੋਇਆ ਅਤੇ ਮਾਂ ਬਣੀ, ਫਿਰ ਪਤਾ ਲੱਗਿਆ ਜਦੋਂ ਮਾਂ ਦੀ ਕੁੱਛੜ 'ਚ ਭੁੱਖਾ ਬੱਚਾ ਰੋਂਦਾ ਹੈ ਤੇ ਫਿਰ ਉਸ ਨੂੰ ਕੁਝ ਵੀ ਦਿਖਾਈ ਨਹੀਂ ਦਿੰਦਾ। ਸਿਰਫ ਇੱਕ ਮਾਂ ਨੂੰ ਆਪਣੇ ਬੱਚੇ ਦੀ ਭੁੱਖ ਹੀ ਵਿਖਾਈ ਦਿੰਦੀ ਹੈ। ਹੁਣ ਉਸ ਨੂੰ ਬੱਚੇ ਦੀ ਭੁੱਖ ਦਾ ਪਤਾ ਲੱਗ ਚੁੱਕਿਆ ਸੀ।